ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਸਾਡੇ YouTube channel ਤੇ। ਹਾਂਜੀ, ਸਵਾਗਤ ਹੈ ਜੀ ਤੁਹਾਡਾ preet kaur bhuller ਦੇ ਚੈਨਲ ਤੇ। ਹਾਂਜੀ, ਤੇ ਅੱਜ ਆਪਣਾ ਖੁੱਲ ਰਿਹਾ ਸੀ ਲੈਂਟਰ। ਹਾਂਜੀ, ਦੇਖ ਸਕਦੇ ਹੋ ਤੁਸੀਂ ਪਲੇਟਾਂ ਕਿਵੇਂ ਡਿੱਗ ਰਹੀਆਂ ਹੈ ਤੇ ਖੜਾਕਾ ਆ ਰਿਹਾ ਹੈ।
ਚੱਲ ਇਹਨੂੰ ਧੱਕ ਬਾਹਰ ਨੂੰ।
ਤੁਹਾਨੂੰ ਵੀ ਦਿਖਾਉਂਦੇ ਆ, ਬਲੌਗ ਦੇ ਨਾਲ ਐਂਡ ਤੀਕਰ ਜੁੜੇ ਰਹੋ। ਹਾਂਜੀ, ਦੇਖੋ ਜੀ,
ਹੁਣ ਗਾਂ ਤੱਕ ਮੜੀ ਗਿਆ। ਚੱਲ ਪਾਏ ਪਾਏ ਪੱਲੇ ਬਣੇ ਪਾਏ ਬਣੇ ਜੇ।
ਖੜਾਕਾ
ਚੱਲ ਚੱਲ
ਨਾਲ ਹੀ ਗੱਡ ਡਿੱਗ ਚੱਲੇ
ਰਹਿੰਦੇ ਰਹਿੰਦੇ ਕੋਨੀ ਉਹ ਪਲੇਟ ਫਸੀ ਆ, ਪਲੇਟ ਫਸੀ ਆ, ਉਹ ਪਲੇਟ ਡਿੱਗਣੀ ਬਣੀ ਆਹ ਡਿੱਗਦਾ ਡਿੱਗਦੀ ਇੱਧਰਲੀ।
ਇੱਧਰਲੀ।
ਇਹਨੂੰ ਕਹੀਦੇ ਠਾਣ ਨੂੰ, ਇਹਨੂੰ ਕਹੀਦੇ ਡਿੱਗ ਪਣੀ ਗੱਲ
ਆਏ ਓ,
ਹਾਂ। ਅਗਲੀ ਡਿੱਗਦੀ ਡਿੱਗਦੇ ਨਹੀਂ ਆ ਜਾ ਰਹਿਣ ਤੇ ਗੱਡ ਇਹਦਾ ਡਿੱਗਣਾ ਬਾਅਦ ਤੇ ਗੱਡ ਤੱਕ ਉਹ ਪਲੇਟ ਫਸੀ ਵਿੱਚ ਤੇ ਗਿੰਦੋ ਜਾਂ ਫਿਰ ਇਹਨੂੰ ਧੱਕੇ ਨੂੰ ਆਏ ਨੂੰ ਗੱਡ ਨੂੰ।
ਇਹ ਡਿੱਗ ਜਾਣੀ, ਡਿੱਗ ਜਾਣੀ, ਡਿੱਗ ਜਾਣੀ ਇਹ ਵੀ ਡੇ ਡਿੱਗ ਚੱਲੀ ਜੇ। ਓ
ਚੱਲ ਠੀਕ ਹੈ।
ਲੋ ਜੀ,
ਆ ਵੀ ਡੇਗਦਾ ਜੇ ਡਿੱਗਦੀ ਆ ਤੇ ਆ ਮੱਥੇ ਵਾਲੀ ਇਹ ਢਿੱਲੀਆਂ ਹੋ ਗਈਆਂ, ਡਿੱਗ ਹੀ ਪੈਣੀਆਂ ਮੇਰੇ ਹਿਸਾਬ ਨਾਲ।
ਸਫਾਈ ਆ ਰਹੀ ਹੈ ਜੀ, ਵਧੀਆ।
ਇਹ ਕੱਸੀ ਅਜੇ ਨਹੀਂ ਕੱਸੀ ਖਲੋ ਜਾ।
ਤੇ ਬਰਤਨ ਮੰਗਾਉਣੀਆਂ ਇੱਧਰ।
ਇਹ ਖੜਿਆ ਡੇਗਾ ਥੱਲੇ ਫਿਰ ਬਣੀ ਉਹਨੇ ਮਾਰ ਡਿੱਗੜੀ ਬੰਨੀਆਂ ਵੀ ਇਹ ਦੇਖਦੇ ਇਹਨਾਂ ਨੂੰ ਆ।
ਦੇਖੋ ਜੀ, ਖੁੱਲ ਰਿਹਾ ਜੀ ਲੈਂਟਰ ਅੱਜ। ਹੁਣ ਆਪਾਂ ਗਾਂਹ ਜਾ ਨਹੀਂ ਸਕਦੇ, ਜਦੋਂ ਸਾਰਾ ਲੈਂਟਰ ਖੁੱਲੇਗਾ ਤੇ ਫਿਰ ਤੁਹਾਨੂੰ ਪੂਰੀ ਜਿਹੜੀ ਵੀਡੀਓ ਉਹ ਬਣਾ ਕੇ ਪਾਵਾਂਗੇ। ਹੁਣ ਆਪਾਂ ਛੋਟਾ ਜਿਹਾ ਬਲੌਗ ਜਿਹੜਾ ਉਹ ਪਾ ਰਹੇ ਹਾਂ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇੱਧਰਲੇ ਬੰਨੇ ਖੁੱਲ ਗਈਆਂ ਪਲੇਟਾਂ, ਲੱਥ ਗਈਆਂ, ਹਾਲੇ ਇੱਧਰਲੇ ਬੰਨੇ ਰਹਿੰਦੀਆਂ ਏ। ਹਾਂਜੀ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀਆਂ ਵੀਡੀਓ ਜਿਹੜੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਏ। ਹਾਂਜੀ, ਤੇ ਪੂਰਾ ਬਲੌਗ ਤੁਹਾਨੂੰ ਪਾਵਾਂਗੇ ਜੀ। ਸਾਰੀਆਂ ਪਲੇਟਾਂ ਜਦੋਂ ਲੱਥ ਗਈਆਂ ਤੇ ਹੁਣ ਆਪਾਂ ਰੋਟੀ ਬਣਾਉਣ ਲੱਗੇ ਹਾਂ ਜੀ। Okay, bye, Tata.